ਪ੍ਰਕਾਸ਼ ਨਗਰ, ਪ੍ਰਕਾਸ਼ ਕਲੋਨੀ ਪੈਂਦੀ ਹੈ, ਪ੍ਰਕਾਸ਼ ਕਲੋਨੀ ਹੈ ਨਾ, ਪ੍ਰਕਾਸ਼ ਪ੍ਰਕਾਸ਼ ਕਲੋਨੀ ਹੈ ਤੇ ਇਹਦੇ ਵਿੱਚ ਕੋਈ ਹਸਪੀਟਲ ਬਣ ਰਿਹਾ ਸੀਗਾ, ਜੋ ਮੈਂ ਪਤਾ ਕੀਤਾ ਕਾਰਪੋਰੇਸ਼ਨ ਤੋਂ ਵੀ ਕਿ ਜਿਹਦਾ ਸੀ ਐਲ ਯੂ ਵੀ ਤੇ ਨਕਸ਼ੇ ਵਗੈਰਾ ਵੀ ਪਾਸ ਨੇ, ਪਰ ਬਣਾਉਣ ਵਾਲਿਆਂ ਦੀ ਨੈਗਲੀਜੈਂਸੀ ਬਹੁਤ ਆ, ਜਿਨ੍ਹਾਂ ਨੇ ਮਤਲਬ ਵੀ ਐਡਾ ਵੱਡਾ ਫਾੜ ਜਿਹੜਾ ਪਿਆ, ਠੇਕੇਦਾਰ ਨੂੰ ਚਾਹੀਦਾ ਸੀਗਾ ਜਿਹੜਾ ਬਿਲਡਿੰਗ ਬਣਾ ਰਿਹਾ ਵੀ ਸਭ ਤੋਂ ਪਹਿਲਾਂ ਪਿਛਲੀਆਂ ਬਿਲਡਾਂ ਨੂੰ ਬਿਲਡਿੰਗ ਨੂੰ ਪ੍ਰੋਟੈਕਟ ਕਰਦਾ। ਉਹ ਥੋੜ੍ਹੀ ਜਿਹੀ ਨੈਗਲੀਜੈਂਸੀ ਕਰਕੇ ਜਿਹੜੀ ਭਾਰੀ ਬਰਸਾਤ ਅੱਜ ਹੋਈ ਆ, ਉਹ ਜਦੋਂ ਭਰ ਗਈ ਬੇਸਮੈਂਟ ਇਹਨਾਂ ਦੀ ਤੇ ਉਹ ਸਾਰੇ ਘਰਾਂ ਨੂੰ, ਜਿਹੜੇ ਪੰਜ ਛੇ ਘਰ ਨੇ ਟੋਟਲ, ਉਹਨਾਂ ਦੇ ਬਾਅਦ ਮੇਰੇ ਸਾਰੇ ਪਿੱਛੇ ਖੜੇ ਨੇ ਜਿਨ੍ਹਾਂ ਦੇ ਘਰ ਨੇ, ਓਨਰ ਨੇ ਇਹ, ਤੇ ਉਹ ਅਸੀਂ ਬੈਠ ਕੇ ਐਮੀਕੇਬਲੀ ਪਹਿਲਾਂ ਤਾਂ ਉਹਨਾਂ ਨਾਲ ਗੱਲ ਕੀਤੀ ਹੈਗੀ ਹੈ, ਜਿਹੜੇ ਵੀ ਹੈਗੇ ਨੇ ਇਹਨਾਂ ਦਾ ਜੋ ਵੀ ਕੰਪਨਸੇਸ਼ਨ ਬਣਦੀ ਆ, ਮੁਆਵਜ਼ਾ ਬਣਦਾ, ਉਹ ਫੌਰੀ ਤੌਰ ਤੇ ਇਹਨਾਂ ਦੇ ਘਰ ਰਿਪੇਅਰ ਕਰਾ ਕੇ ਪਲੱਸ ਦਿੱਤੇ ਜਾਣਗੇ। ਇੱਕ ਇਹਨਾਂ ਦਾ ਆਰਕੀਟੈਕਟ ਹੋਏਗਾ, ਇੱਕ ਇਹਨਾਂ ਦਾ ਹੋਏਗਾ, ਔਰ ਪ੍ਰੋਪਰ ਵੇ ਨਾਲ ਸਾਰਾ ਆਪਣੀ ਪਸੰਦ ਦਾ ਜੋ ਵੀ ਇਹਨਾਂ ਨੇ ਕੰਮ ਜਿੱਤੋਂ ਆਪਣੇ ਆਪ ਕਰਾਉਣਾ ਜਾਂ ਇਹ ਜਿਹੜੇ ਜਿਨ੍ਹਾਂ ਤੋਂ ਇਹਨਾਂ ਨੂੰ ਨੁਕਸਾਨ ਪਹੁੰਚਿਆ ਉਸ ਪਾਰਟੀ ਦੇ ਥਰੂ ਕਰਾਉਣਾ, ਉਹਦੇ ਲਈ ਆਪਸ ਆਪਸੀ ਸਹਿਮਤੀ ਬਣਾ ਦਿੱਤੀ ਗਈ ਹੈਗੀ ਆ। ਔਰ ਬੜੇ ਸੁਖਾਵੇਂ ਮਾਹੌਲ 'ਚ ਸਾਰੇ ਰੈਜ਼ੀਡੈਂਟਸ ਨੇ ਮਾਣ ਰੱਖਿਆ ਸਾਡਾ ਸਾਰਿਆਂ ਦਾ, ਔਰ ਕਿਉਂਕਿ ਇਹ ਜਿਹੜਾ ਬੜਾ ਇੱਕ ਸੰਜੀਦਗੀ ਵਾਲਾ ਇਸ ਟਾਈਮ ਮਸਲਾ ਹੈਗਾ ਤੇ ਇਹਨੂੰ ਬੜੇ ਹੋਸ਼ੋ ਹਵਾਸ ਦੇ ਵਿੱਚ ਸਾਨੂੰ ਇਹ ਫੈਸਲਾ ਲਿਆ ਗਿਆ ਵੀ ਸਾਰਿਆਂ ਦੀ ਸਹਿਮਤੀ ਆ, ਉਹਨਾਂ ਦੇ ਘਰਾਂ ਦੀ ਜੋ ਵੀ ਮੁਰੰਮਤ ਹੈਗੀ ਆ, ਜੋ ਵੀ ਕੰਮ ਹੋਣ ਵਾਲਾ।
ਕਿੰਨੇ ਕੁ ਘਰ ਜਿਹੜੇ ਆ ਨੁਕਸਾਨ?
ਛੇ ਘਰ ਨੇ ਅਜੇ, ਛੇ ਆਏ ਨੇ।
ਛੇ ਘਰ।
ਹਾਂ, ਕੋਈ ਗੱਲ ਨਹੀਂ, ਉਹ ਕਾਰਪੋਰੇਸ਼ਨ ਦੀਆਂ ਟੀਮਾਂ ਵੀ ਆਈਆਂ ਹੋਈਆਂ ਨੇ, ਸੁਪਰ ਪੰਪ ਸਕਸ਼ਨ ਮਸ਼ੀਨਾਂ ਵੀ ਤੇ ਪੰਪ ਸਟੇਸ਼ਨ ਵੀ ਲੱਗ ਚੁੱਕੇ ਨੇ।
ਬੰਦਿਆਂ ਦਾ ਬਚਾਅ ਜੀ?
ਹਾਂ, ਬੰਦਿਆਂ ਦੇ ਜਾਨੀ ਨੁਕਸਾਨ ਪਰਮਾਤਮਾ ਦਾ ਸ਼ੁਕਰ ਆ, ਕਿਸੇ ਜੀ ਦੇ ਕੋਈ ਸੱਟ ਨਹੀਂ ਲੱਗੀ ਔਰ ਬਚਾਅ ਹੋ ਗਿਆ।
ਹੂੰ
ਬਹੁਤ ਜਲਦੀ ਪਰਮਾਤਮਾ ਨੇ ਸਾਡੀ ਲਾਜ ਰੱਖੀ ਇਸ ਚੀਜ਼ ਦੀ।
ਸਰ, ਲੱਗਦਾ ਬਾਰਿਸ਼ ਕਰਕੇ?
ਤੇ ਹਾਂ, ਬਾਰਿਸ਼ ਕਰਕੇ ਸਾਰਾ ਹੋਇਆ ਹੈਗਾ। ਇੱਕੋ ਦਮ ਜਿਹੜੀ ਬੇਸਮੈਂਟ ਸੀਗੀ, ਬੇਸਮੈਂਟ 'ਚ ਪਾਣੀ ਭਰਨ ਕਰਕੇ ਉਹ ਜਿਹੜੇ ਘਰ ਸੀਗੇ ਨਾਲ ਦੇ, ਉਹਨਾਂ 'ਚ ਤਰੇੜਾਂ ਆ ਗਈਆਂ ਤੇ ਕੁਛ ਕੰਧਾਂ ਵੀ ਡਿੱਗੀਆਂ ਨੇ, ਤੇ ਬਾਕੀ ਦੇਖਦੇ ਹਾਂ ਮੌਕੇ।
ਐਮਐਲਏ ਸਾਹਿਬ, ਪਰਮਿਸ਼ਨ ਹੈਗੀ ਆ ਬੇਸਮੈਂਟ?
ਹਾਂ, ਇਹਨਾਂ ਕੋਲ ਹੈਗੀ ਆ, ਮੈਂ ਪਤਾ ਇੱਥੇ ਏਟੀਪੀ ਸਾਹਿਬ ਖੜੇ, ਬਾਕੀ ਤੁਸੀਂ ਨੋਰਮਸ ਉਹਨਾਂ ਤੋਂ ਲੈ ਲਓ।
ਹੂੰ
ਪਰ ਹਾਂ, ਇਹ ਬਿਲਡਿੰਗ ਨੂੰ ਉਦੋਂ ਤੱਕ ਨਹੀਂ ਬਣੂਗੀ ਜਦ ਤੱਕ ਮੁਹੱਲੇ ਵਾਲਿਆਂ ਦੀ ਸਹਿਮਤੀ ਨਹੀਂ ਹੋਏਗੀ, ਔਰ ਪਲੱਸ ਇਹਨਾਂ ਦੇ ਘਰਾਂ ਦੀ ਪਹਿਲਾਂ ਮੁਰੰਮਤ ਹੋ ਕੇ ਪ੍ਰੋਪਰ ਵੇ ਨਾਲ, ਜਦ ਤੱਕ ਇਹ ਸਾਰੇ ਸੰਤੁਸ਼ਟ ਨਹੀਂ ਹੋਣਗੇ ਵੀ ਸਾਡੇ ਜੋ ਨੁਕਸਾਨ ਦੀ ਭਰਪਾਈ ਹੋਈ ਆ, ਵੀ ਉਹ ਨੁਕਸਾਨ ਦੀ ਭਰਪਾਈ ਅਸੀਂ ਪੂਰੇ ਪ੍ਰੋਪਰ ਕਰਨ ਤੋਂ ਬਾਅਦ ਫਿਰ ਇੱਕ ਬੈਠ ਕੇ ਇਹਨਾਂ ਦਾ ਯੂਨਾਨੀਮਸਲੀ ਫੈਸਲਾ ਲਿਆ ਜਾਊਗਾ।
ਹੂੰ
ਜਿੱਦਾਂ ਮੇਰਾ ਇਲਾਕਾ ਕਹੂਗਾ, ਉਸ ਹਿਸਾਬ ਨਾਲ ਅੱਗੇ ਕੰਮ ਚੱਲੇਗਾ।
ਕੀ ਲੱਗਦਾ ਵੱਡਾ ਹਾਦਸਾ ਹੋ ਸਕਦਾ ਸੀ ਜੀ?
ਇੱਕ ਮਿੰਟ ਕੱਟ ਲੈ, ਇੱਕ ਮਿੰਟ ਕੱਟ ਲੈ।
ਹੈ।
ਕੀ ਲੱਗਦਾ ਵੱਡਾ ਹਾਦਸਾ ਹੋ ਸਕਦਾ ਸੀ?
ਆਹ ਦੇਖੋ, ਕੁਦਰਤ ਦਾ ਪ੍ਰਕੋਪਾ ਜਿਵੇਂ ਸਥਿਤੀ ਕਰੇ, ਇੱਕੋਦਮ ਬਾਰਿਸ਼ ਦਾ ਸਵੇਰੇ ਪੰਜ ਵਜੇ ਛੇ ਵਜੇ ਚੱਲਣਾ ਔਰ ਤਿੰਨਾਂ ਘੰਟਿਆਂ 'ਚ ਉਹਨਾਂ ਨੇ ਦੇਖੋ ਕਈ ਤਾਂ ਸੜਕਾਂ ਹੀ ਬੈਠ ਗਈਆਂ ਨੇ ਅੱਜ, ਮਤਲਬ ਇੰਨੇ ਬੁਰੇ ਤਰੀਕੇ ਨਾਲ ਬਾਰਿਸ਼ ਪਈ ਹੈਗੀ ਆ। ਤੇ ਹਜੇ ਤਾਂ ਇਹ ਤਾਂ ਪਹਿਲਾਂ ਇਹ ਤਾਂ ਅਲਾਰਮਿੰਗ ਹੈ ਸਾਨੂੰ ਸਾਨੂੰ ਪ੍ਰਸ਼ਾਸਨ ਨੂੰ ਵੀ ਇਹਦੇ ਵਿੱਚ ਅਲਰਟ ਰਹਿਣਾ ਪਏਗਾ, ਖਾਸ ਕਰ ਬੁੱਢੇ ਨਾਲੇ ਦੇ ਉੱਤੇ, ਖਾਸ ਕਰ ਜਿਹੜੀਆਂ ਸਾਡੇ ਵੱਡੇ ਡਾਟਸ ਕਮਜ਼ੋਰ ਹੋ ਚੁੱਕੇ ਨੇ, ਜਿੱਥੇ ਕਿ ਪਿੱਛੇ ਵੀ ਟਰੱਕ ਟਰੁੱਕ ਤੁਹਾਨੂੰ ਪਤਾ ਧੱਸ ਕੇ ਇੱਕ ਵਾਰ ਡੈਥ ਵੀ ਹੋ ਗਈ ਸੀ। ਉਹਨਾਂ ਚੀਜ਼ਾਂ ਤੇ ਸਾਡੀ ਵੀ ਹੁਣ ਪੈਣੀ ਨਜ਼ਰ ਰਹੇਗੀ ਕਿ ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਤੇ ਜਾਨੀ ਨੁਕਸਾਨ ਨਾ ਹੋਵੇ। ਉਹਦੇ ਲਈ ਮੈਂ ਹੁਣ ਕਮਿਸ਼ਨਰ ਸਾਹਿਬ ਨਾਲ ਤੇ ਡੀਸੀ ਮੈਮ ਨਾਲ ਅਸੀਂ ਮੀਟਿੰਗ ਕਰਾਂਗੇ ਅੱਜ ਕਰਕੇ ਜੋ ਵੀ ਹੈਗਾ।
ਸਰ, ਪ੍ਰਸ਼ਾਸਨ ਪਹਿਲਾਂ ਤੋਂ ਕਹਿ ਰਿਹਾ ਵੀ ਤਿਆਰੀਆਂ ਸਾਡੀਆਂ ਮੁਕੰਮਲ ਨੇ, ਪਰ ਹਾਲਾਤ ਜਿਹੜੇ ਦੇਖਣ ਨੂੰ ਮਿਲੇ ਨੇ ਵੀ ਥੋੜੇ ਟਾਈਮ ਹੀ ਬਰਸਾਤ ਪਈ ਆ, ਮਾਨਸੂਨ ਦੇ ਵਿੱਚ ਲੱਗਦਾ ਕਿ ਬਹੁਤ
ਸੜਕਾਂ ਤੇ ਵੀ
ਪਹਿਲੀ ਬਰਸਾਤ ਸੀ।
ਵੀ ਵੱਡੀ ਅਣਗਹਿਲੀ ਜਿਹੜੀ ਪ- ਅਧਿਕਾਰੀਆਂ ਦੀ।
ਪਾਣੀ ਜਿਹੜਾ ਕਾਫੀ ਭਰ ਗਿਆ।
ਦੇਖੋ, ਇਹਦੇ ਵਿੱਚ ਕੀ ਹੁੰਦਾ ਹੈਗਾ, ਕਈ ਤਰ੍ਹਾਂ ਦੀਆਂ ਅਣਗਹਿਲੀਆਂ ਨੇ। ਮੈਂ ਕਹਿਣ 'ਚ ਕੋਈ ਗੁਰੇਜ਼ ਨਹੀਂ ਕਰਾਂਗਾ, ਪ੍ਰਸ਼ਾਸਨ ਦੀਆਂ ਵੀ ਨੇ, ਸਾਡੇ ਲੋਕਾਂ ਦੀਆਂ ਵੀ ਨੇ।
ਹਾਂਜੀ।
ਠੀਕ ਹੈ, ਕੁਝ ਸਾਡੇ ਲੋਕਾਂ ਨੂੰ ਸਿਵਲਾਈਜ਼ਡ ਹੋਣਾ ਪਏਗਾ। ਆਪਾਂ ਜਗ੍ਹਾ ਜਗ੍ਹਾ ਟੋਆ ਪੱਟ ਲਿਆ, ਦੇਖਿਆ ਨਹੀਂ ਵੀ ਨੀਚੇ ਇੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਹੈ ਨਾ। ਮਤਲਬ ਸਾਨੂੰ ਹਰ ਚੀਜ਼ ਦਾ ਕੁਛ ਵੀ ਕਰਨ ਤੋਂ ਪਹਿਲਾਂ ਉਹਦੀ ਸਟੱਡੀ ਕਰਨੀ ਚਾਹੀਦੀ ਵੀ ਅਸੀਂ ਇੱਥੇ ਆਹ ਚੀਜ਼ ਕਰਨ ਲੱਗੇ ਹਾਂ ਯਾਰ ਇਹਦਾ, ਕਿਉਂਕਿ ਅਰਥ ਦੇ ਨੀਚੇ ਕੀ ਹੈ ਤਾਂ ਪੱਟਣ ਤੋਂ ਬਾਅਦ ਪਤਾ ਲੱਗਦਾ।
ਪਰ ਸਰ, ਹਰ ਸਾਲ ਵੀ ਇਹੀ ਪ੍ਰੋਬਲਮ ਦੇਖਣ ਨੂੰ ਮਿਲਦੀਆਂ ਨੇ, ਹਰ ਜਗ੍ਹਾ ਹਰ ਵਾਰੀ ਪਾਣੀ ਭਰਦਾ ਵਾ ਲੋਕਾਂ ਨੂੰ ਬੜੀ।
ਹਾਂ, ਬਿਲਕੁਲ ਬਿਲਕੁਲ ਭਰਦਾ ਹੈਗਾ, ਕਿਉਂਕਿ ਇੱਕ ਲੁਧਿਆਣਾ ਜਿਹੜਾ ਹੈਗਾ, ਇੱਕ ਇਹ ਪੁਰਾਣਾ ਸ਼ਹਿਰ ਜਿਹੜਾ ਨਵਾਂ ਸ਼ਹਿਰ ਵਸਿਆ, ਇਹ ਸਾਰਾ ਤਕਰੀਬਨ ਮੇਰੇ ਹਿਸਾਬ ਨਾਲ ਅਨਪਲੈਨਡ ਜਿਹਾ ਹੀ ਆ ਜੀ। ਕੋਈ ਪ੍ਰੋਪਰ ਇਹਦੀ ਜੋ ਇਹਦੀ development as a smart city ਹੋਣੀ ਚਾਹੀਦੀ ਸੀ, ਉਹ ਨਹੀਂ ਹੋਈ।
ਹੁਣ ਕਿਸ ਤਰ੍ਹਾਂ ਦੇ ਆਦੇਸ਼ ਜਿਹੜੇ ਦਿੱਤੇ ਜਾਣਗੇ ਤਾਂ ਕਿ ਜਿਹੜੀਆਂ ਬਾਕੀ ਮੁਸ਼ਕਲਾਂ ਨਾ ਆਉਣ ਅੱਗੇ?
ਉਹੀ ਆਦੇਸ਼ ਆ ਵੀ ਜਿੱਥੇ ਇੱਥੇ ਵੀ ਸਾਨੂੰ ਪ੍ਰੋਬਲਮਸ ਨਜ਼ਰ ਆਉਂਦੀਆਂ ਨੇ, ਕਿਤੇ ਵੀ ਮਤਲਬ ਲਾ ਲਓ ਵੀ ਕੋਈ ਸੜਕਾਂ ਮਾੜੀਆਂ ਨੇ, ਕਿਤੇ ਸਾਨੂੰ ਮੇਨ ਨਜ਼ਰ ਆ ਰਿਹਾ ਵੀ ਹੋਲ ਛੋਟਾ ਹੋ ਗਿਆ, ਉਹਨੂੰ ਇਮੀਡੀਏਟ ਪੱਟ ਕੇ ਥੱਲੇ ਦੇਖਿਆ ਜਾਏਗਾ ਵੀ ਕਿਤੇ ਕੱਲ੍ਹ ਨੂੰ ਵੱਡੀ ਕੋਈ ਅਣ ਸੁਖਾਵੀਂ ਘਟਨਾ ਨਾ ਵਾਪਰ ਜਾਵੇ। ਇਹ ਸਾਰੀਆਂ ਚੀਜ਼ਾਂ ਦੇ ਉੱਤੇ ਟੀਮ ਵਰਕ ਬਣਾ ਕੇ ਹਰ ਜ਼ੋਨ 'ਚ, ਹਰ ਵਾਰਡ 'ਚ, ਹਰ ਮੇਨ ਰੋਡ ਦੇ ਉੱਤੇ ਖਾਸ ਕਰਕੇ ਸਾਨੂੰ ਇਹਨਾਂ ਦੇ ਉੱਤੇ ਨਿਗਾਹ।
ਮਾਨਸੂਨ ਤੋਂ ਪਹਿਲਾਂ ਹੱਲ ਕੀਤਾ ਜਾਊਗਾ?
ਬਿਲਕੁਲ ਆਪਾਂ ਤਾਂ ਕੋਸ਼ਿਸ਼ ਕਰ ਰਹੇ ਹਾਂ ਵੀ ਕਰਾਂਗੇ, ਕਿਉਂ ਨਹੀਂ ਕਰਾਂਗੇ।
ਤੇ ਬੁੱਢੇ ਨਾਲਾ ਜਿਸ ਤਰ੍ਹਾਂ ਹਰ ਵਾਰੀ ਓਵਰ।
ਬਿਲਕੁਲ ਬੁੱਢਾ ਨਾਲਾ ਬਿਲਕੁਲ ਉਹ ਸਾਡੇ ਲਈ ਬਹੁਤ ਵੱਡਾ ਇੱਕ ਚੈਲੰਜ ਆ ਪੰਜਾਬ ਲੁਧਿਆਣੇ ਵਾਲਿਆਂ ਵਾਸਤੇ ਵੀ, ਅਤੇ ਉਹਦੇ ਲਈ ਸਾਨੂੰ ਸਾਰਿਆਂ ਦਾ ਸਾਥ ਚਾਹੀਦਾ। ਪ੍ਰਸ਼ਾਸਨ ਤਾਂ ਕਰ ਹੀ ਕਰ ਹੀ ਰਿਹਾ, ਉਹਨਾਂ ਸਾਨੂੰ ਆਮ ਸੰਗਤ ਦਾ ਵੀ ਸਾਥ ਚਾਹੀਦਾ ਵਿੱਚ ਕੂੜਾ ਨਾ ਸੁੱਟੇ।
ਹਾਂਜੀ ਹਾਂਜੀ।
ਸਰ, ਜਿਹੜਾ ਬਿਲਡਿੰਗ ਨੂੰ ਲੈ ਕੇ ਕਾਫੀ ਘਰਾਂ ਦਾ ਨੁਕਸਾਨ ਹੋਇਆ, ਮੌਕੇ ਤੇ ਪਹੁੰਚੇ ਹੋ, ਕੀ ਸਾਹਮਣੇ ਆਇਆ?
ਇਹ ਇੱਥੇ ਇੱਕ ਹੋਸਪਿਟਲ ਬਣ ਰਿਹਾ ਤੇ ਇਹਦੇ ਨਾਲ ਮਕਾਨ ਨੇ ਤੇ ਇਹਦੇ ਬਾਰਿਸ਼ ਪੈਣ ਕਰਕੇ ਨਾ ਉਹ ਥੋੜ੍ਹਾ ਜਿਹਾ ਨੁਕਸਾਨ ਮਕਾਨਾਂ ਦਾ ਹੋ ਗਿਆ, ਜਿਸ ਸੰਬੰਧੀ ਅਜੇ ਸਾਨੂੰ ਕੋਈ ਕੰਪਲੇਂਟ ਨਹੀਂ ਮਸੂਲ ਹੋਈ। ਜੇ ਕੋਈ ਕੰਪਲੇਂਟ ਮਸੂਲ ਹੋ ਗਈ, ਜਿਹੜਾ ਕਾਨੂੰਨ ਹੈ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਤੇ ਹੁਣ ਤੁਸੀਂ ਮੌਕੇ ਤੇ ਪਹੁੰਚੇ ਹੋ, ਲੋਕਾਂ ਨੂੰ ਦੱਸ ਰਹੇ ਹੋ?
ਲੋਕਾਂ ਨੂੰ ਤਾਂ ਲੋਕ ਤਾਂ ਅਸੀਂ ਪੁਲਿਸ ਲਾਈ ਹੈ, ਅਸੀਂ ਆਪ ਵੀ ਖੜ੍ਹੇ ਹਾਂ ਤਾਂ ਕਿ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਲੋਕਾਂ ਨੂੰ ਜਾਣ ਤੋਂ ਰੋਕ ਰਹੇ ਹਾਂ, ਲੋਕਾਂ ਦੀ ਹਿਫਾਜ਼ਤ ਕਰ ਰਹੇ ਹਾਂ।
ਕੋਈ ਵੱਡਾ ਹਾਦਸਾ ਤਾਂ ਨਹੀਂ ਹੋਇਆ ਜੀ?
ਨਹੀਂ ਨਹੀਂ, ਅਜੇ ਬਚਾਅ ਹੋ ਗਿਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਬਿਲਡਿੰਗਾਂ ਦਾ ਨੁਕਸਾਨ ਹੋਇਆ।
ਕੋਈ ਮੌਕੇ
ਉਸ ਸੰਬੰਧੀ ਜਿਹੜੇ ਮ- ਮ- ਮਾਲਕ ਮਕਾਨ ਹੈ ਕੋਈ ਕੰਪਲੇਂਟ ਦੇਣਗੇ, ਉਹਦੇ ਕਾਨੂੰਨ ਅਨੁਸਾਰ ਉਹਨਾਂ ਦੀ ਕਾਰਵਾਈ ਕੀਤੀ ਜਾਊ।
ਤੇ ਹੁਣ ਲੋਕਾਂ ਨਾਲ ਕੋਈ ਗੱਲਬਾਤ ਹੋਈ ਹੈ ਜੀ, ਕਿਉਂਕਿ ਕੋਈ ਸ਼ਿਕਾਇਤ?
ਜਿਹੜੇ ਐਮ ਐਲ ਏ ਸਾਹਿਬ ਆਏ ਸੀ, ਉਹ ਲੋਕਾਂ ਦੀਆਂ ਉਹਨਾਂ ਨੇ ਗੱਲਾਂ ਸੁਣੀਆਂ ਨੇ, ਇਹਨਾਂ ਦਾ ਆਪਸ ਵਿੱਚ ਗੱਲਬਾਤ ਹੋ ਰਹੀ ਹੈ, ਕੰਪਰੋਮਾਈਜ਼ ਕਰਿਆ ਕਿ ਅਸੀਂ ਰਿਪੇਅਰ ਕਰਾ ਕੇ ਦੇਵਾਂਗੇ। ਉਹ ਕਮੇਟੀ ਗਠਿਤ ਹੋਈ ਹੈ, ਜੋ ਰਿਪੇਅਰ ਕਰਾ ਦੇਣਗੇ ਤਾਂ ਠੀਕ ਹੈ, ਨਹੀਂ ਤਾਂ ਪੁਲਿਸ ਤਾਂ ਸਵੇਰ ਦੀ ਖੜ੍ਹੀ ਹੈ ਜੀ।
ਸਰ, ਕਿੰਨੇ ਕੁ ਵਜੇ ਪੁਲਿਸ ਨੂੰ ਜਾਣਕਾਰੀ ਮਿਲੀ ਸੀ, ਕਿੰਨੇ ਕੁ ਵਜੇ ਦੀ ਘਟਨਾ ਹੈ? ਹਾਂ।